ਪਾਣੀ ਦਾ ਫਰਕ ਹੈ ਜੇ ਦੋ ਫੁੱਟ ਦਾ ਰਾਤ ਨੂੰ ਹੋਰ ਚੜ ਗਿਆ, ਫਿਰ ਖਤਮ ਹੁੰਦਾ ਨਹੀਂ।
ਹੂੰ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜ੍ਹੇ ਹਾਂ ਸੁਨਾਮ ਸ਼ਹੀਦ ਊਧਮ ਸਿੰਘ ਵਾਲਾ ਵਿਖੇ। ਅ ਜਿਹੜਾ ਡਰੇਨ ਕਹਿੰਦੇ ਹਾਂ ਅਸੀਂ, ਇਹ ਹੈਗਾ ਰਵਿਦਾਸਪੁਰਾ ਟਿੱਬੀ ਤੇ ਪਾਣੀ ਹੱਦ ਤੋਂ ਵੱਧ ਉਰੇ ਚੜ ਚੁੱਕਿਆ। ਮੰਨ ਲਓ ਵੀ ਕੈ ਕੈ ਕੁ ਫੁੱਟ ਨੀਵਾਂ ਬਾਈ ਜੀ?
ਇੱਕ ਫੁੱਟ, ਡੇਢ ਫੁੱਟ ਨੀਵਾਂ ਹੈ ਜੀ, ਦੋ ਫੁੱਟ ਦਾ ਫਰਕ ਹੈ ਜੀ ਸਾਰਾ ਦੇਖੋ।
ਦੋ ਕੁ ਫੁੱਟ ਨੀਵਾਂ ਇਹ ਹੈਗਾ। ਮੈਂ ਤਾਂ ਇਹ ਕੋਈ ਆਇਆ ਸਰਕਾਰ ਦਾ ਕੋਈ ਪ੍ਰਬੰਧ ਵਗੈਰਾ ਕਰਨਾ?
ਹਾਂ ਜੀ, ਦੋ ਫੁੱਟ ਦਾ ਫਰਕ ਹੈ। ਸਰਕਾਰ ਦਾ ਰਾਤ ਆਇਆ ਤੇ ਜੀ, ਉਹਨਾਂ ਨੇ ਸੁਨੇਹਾ ਦਿੱਤਾ ਵੀ ਭਾਈ ਕੀਲਾ ਰੱਖੋ ਪੂਰਾ ਚੱਲ ਲਿਆ, ਉਹ ਤੇ ਮਿੱਟੀ ਮੁੱਟੀ ਮੰਗਾਈ ਜਾਂਦੇ ਨੇ। ਇੱਕ ਪਾਸੋਂ ਟੁੱਟਿਆ ਸੀ ਜੀ ਹਲਕਾ ਜਿਹਾ।
ਅੱਛਾ। ਉਰੇ ਉਰੇ ਹੀ?
ਹਾਂ, ਉਹ ਦੇਖੋ ਮਗਰ ਤੇ ਉਹ ਟਰਾਲੀ ਖੜਿਆ, ਜਾਇਓ।
ਜਾਂ ਉੱਥੇ ਮੈਂ ਜਾ ਕੇ ਆਉਣਾ।
ਹਾਂ ਜੀ।
ਦੋਸਤੋ, ਅਹ, ਇਸ ਟਾਈਮ ਉੱਥੋਂ ਪੁਲ ਤੋਂ ਅਸੀਂ ਉਰਾਂ ਆਇਆਂਗੇ ਤੇ ਆ ਜਿਹੜੀ ਹੈਗੀ ਆ ਟਿੱਬੀ, ਇਹ ਰਵਿਦਾਸਪੁਰਾ ਟਿੱਬੀ, ਇਹ ਪਟੜੀ ਤੇ ਪਾਣੀ ਚੜ੍ਹ ਗਿਆ। ਦੇਖੋ, ਆ ਪਟੜੀ ਆ ਇਹ ਇੱਥੇ ਤੱਕ ਆ। ਮਤਲਬ ਇਹ ਪਾਣੀ ਜਦੋਂ ਹੁਣ ਇਹ ਪਟੜੀ ਤੇ ਚੜ ਗਿਆ, ਇਹ ਖਤਰੇ ਦੇ ਹੀ ਹੈ। ਤੇ ਆਪਾਂ ਉਰੇ ਦੇ ਕੁਝ ਵਸਿੰਦੇ ਵੀ ਨੇ, ਅ, ਗੱਲਬਾਤ ਕਰਾਂਗੇ। ਹਰਪਾਲ ਕੌਰ ਜੀ, ਅ, ਇਹ ਇਹ ਪਾਣੀ ਕਦੋਂ ਕੁ ਚੜਿਆਗਾ, ਤੁਹਾਨੂੰ ਪਤਾ ਹੋਊਗਾ?
ਇਹ ਪਾਣੀ ਕੱਲ ਤਾਂ ਨੀਚੇ ਸੀ, ਕੱਲ ਤਾਂ ਪਾਣੀ ਉੱਥੇ ਤੱਕ ਹੀ ਸੀ, ਪਰ ਅੱਜ ਪਾਣੀ ਇੱਥੇ ਤੱਕ ਆ ਗਿਆ।
ਹੂੰ।
ਪਾਣੀ ਰਾਤੋਂ ਰਾਤ ਕਾਫੀ ਚੜਿਆਗਾ, ਦੋ ਫੁੱਟ ਤੋਂ ਵੀ ਅੱਗੇ ਪਾਣੀ ਚੜਿਆਗਾ, ਕਿਉਂਕਿ ਕੱਲ ਉਹ ਤੋਂ ਵੀ ਨੀਵਾਂ ਸੀ, ਆਪਣੇ ਪੁਲੀ ਤੋਂ ਵੀ ਬਹੁਤ ਨੀਵਾਂ ਸੀ, ਪਰ ਅੱਜ ਪਾਣੀ ਦਾ ਬਹਾਅ ਬਹੁਤ ਜ਼ਿਆਦਾ ਹੈ, ਕਿਉਂਕਿ ਪਿੰਡ ਦਾ ਜਿਹੜਾ ਪਾਣੀ ਸੀ ਉਹ ਨਿਕਲਣਾ ਬਾਹਰ ਹੋ ਬੰਦ ਹੋ ਗਿਆ। ਅੱਜ ਵੀ ਜੋ ਵੀ ਨੌਜਵਾਨ ਮੁੰਡਿਆਂ ਨੇ ਪਾਣੀ ਕੱਢਿਆਗਾ ਤਾਂ ਇੱਕ ਉਹ ਲਾ ਕੇ ਕੱਢਿਆਗਾ ਇਹਨਾਂ ਨੇ, ਜੋ ਵੀ ਆਪਣਾ ਇੰਜਣ ਹੁੰਦਾਗਾ ਉਹਦੇ ਨਾਲ ਪਾਣੀ ਸਿੱਟਿਆਗਾ, ਪਰ ਉਹ ਵੀ ਕਿੰਨਾ ਕੁ ਚਿਰ ਸਿੱਟਾਂਗੇ ਜੀ, ਪਾਣੀ ਤਾਂ ਰੁਕ ਰੁਕੀ ਗਿਆ। ਬਾਰਿਸ਼ ਉੱਤੋਂ ਪੈ ਰਹੀ ਹੈ, ਤੁਹਾਡੇ ਸਾਹਮਣੇ ਦੇਖੋ, ਦਿਖਾਓ ਕੈਮਰੇ ਰਾਹੀਂ, ਬਾਰਿਸ਼ ਪੈ ਰਹੀ ਹੈਗੀ, ਪਰ ਜਿਹੜਾ ਪਾਣੀ ਹੈਗਾ ਉਹਦਾ ਪੱਧਰ ਬਹੁਤ ਜ਼ਿਆਦਾ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ ਇਸ ਟਾਈਮ ਪਾਣੀ। ਇਹ ਪਿੰਡ ਨੂੰ ਪੂਰਾ ਖਤਰਾ ਗਾ ਵੀ।
ਕੋਈ ਆਇਆ ਕੋਈ ਪ੍ਰਸ਼ਾਸਨ ਵਗੈਰਾ ਹੋਰ ਇੱਥੇ?
ਨਹੀਂ, ਮੈਂ ਤਾਂ ਬਹੁਤ ਟਾਈਮ ਦੀ ਆਈ ਹੋਈ ਹਾਂ ਉਰੇ, ਸਵੇਰ ਦੀ ਆਈ ਹੋਈ ਹਾਂ ਵੀ ਮੈਂ ਤਾਂ ਨਹੀਂ ਪ੍ਰਸ਼ਾਸਨ ਵੇਖਿਆ ਹੈਗਾ ਕੋਈ ਵੀ ਮਨਿੰਦਾ ਉਰੇ ਸਰਪੰਚ, ਪਰ ਸਾਡੇ ਪਿੰਡ ਦੇ ਸਰਪੰਚ ਜੋ ਵੀ ਸਾਡੇ ਪਿੰਡ ਦੇ ਮੁੰਡੇ ਮੈਂਬਰ ਸੀ, ਉਹ ਸਾਡੇ ਪਿੰਡ ਦੇ ਮੁੰਡੇ ਮੈਂਬਰਾਂ ਨੇ ਕੱਢਿਆ ਗਾ।
ਉਹ
ਚਲੋ ਸਾਡੇ ਪਿੰਡ ਦੇ ਵਿੱਚ ਬੀਬੀ ਸਰਪੰਚ ਔਰਤ ਨਹੀਂ ਆਈ ਹੈਗੀ, ਬਾਕੀ ਸਾਰੇ ਆਏ ਨੇ ਮਤਲਬ।
ਆਹ ਦੇਖਦੇ ਆ ਬਈ, ਆਹ ਜਿਹੜਾ ਪਾਣੀ ਹੈ ਇਹ ਪਟੜੀ ਦੇ ਉੱਪਰ ਜਾ ਚੜਿਆ ਗਾ। ਅੱਜ ਡੰਗਰ ਫਿਰਦਾ ਜਿੱਥੇ ਇਹ ਬਿਲਕੁਲ ਆਪਾਂ ਫੇਰ ਦਿਖਾ ਦਈਏ ਤੁਹਾਨੂੰ। ਇਹ ਜਾ ਰਿਹਾ ਕਾਸੀਵਾਲ ਨੂੰ ਇਧਰੋਂ ਟਿੱਬੀ ਦੇ ਮੈਂ ਪਿਛਲੇ ਪਾਸੇ ਖੜਾ, ਆਹ ਪਾਣੀ ਚੜ ਗਿਆ, ਇਹ ਪਟੜੀ ਦੇ ਉੱਪਰ ਆ ਪਾਣੀ ਇਸ ਟਾਈਮ, ਠੀਕ ਹੈ ਨੀ? ਇੱਧਰ ਹੈਗਾ ਇਹ ਪਿੰਡ, ਇਹ ਆਹ ਹੈਗਾ ਪਿੰਡ, ਠੀਕ ਹੈ।
ਇੱਧਰੋਂ ਇਹ ਨਾਲਾ ਆ ਰਿਹਾ ਤੇ ਪ੍ਰਸ਼ਾਸਨ ਨੂੰ ਇਹਦਾ ਦੇਖ ਦੇਖ ਰੇਖ ਕਰਨੀ ਚਾਹੀਦੀ। ਜਿਹੜਾ ਜਿਹੜੀ ਆਹ ਚੀਜ਼ ਹੈ, ਜਿਹੜੀ ਆਹਾ ਆਹ ਖਤਰੇ ਵਾਲਾ ਲੱਗਦਾ, ਇੱਥੋਂ ਵੀ ਇਹ ਟੁੱਟ ਸਕਦਾ।
ਟੁੱਟ ਗਿਆ ਬਾਈ, ਉੱਥੋਂ ਤਾਂ ਪਾਣੀ ਉੱਪਰ ਆ ਗਿਆ ਪਟੜੀ ਦੇ ਨਾਲੇ ਦਾ ਪਾਣੀ ਆ ਰਿਹਾ ਨਾ
ਜਾਣੀ ਨਾਲੇ ਵਾਲਾ ਪਾਸਾ ਇਹ ਪਟੜੀ ਤੇ ਚੜ ਗਿਆ। ਹੁਣ ਜੇ ਇਹ ਵੱਧ ਗਿਆ ਤਾਂ ਇਹ ਅ, ਕੋਈ ਨਾ ਕੋਈ ਭੰਨੂਗਾ, ਪਿੰਡ ਦਾ ਨੁਕਸਾਨ ਕਰੂਗਾ।
ਪਿੰਡ ਨੂੰ।